ਇੱਕ ਟਾਈਮ ਸੀ ਜਦੋਂ ਪੰਜਾਬ ਦੀ ਹਰ ਇੱਕ ਫਿਲਮ ਦੇ ਟਾਈਟਲ ਵਿੱਚ ਜੱਟ ਸ਼ਬਦ ਤਾਂ ਆਉਣਾ ਪੱਕਾ ਹੀ ਸੀ, ਜਿਵੇਂ ਮਿਰਜ਼ਾ ਜੱਟ, ਯਾਰੀ ਜੱਟ ਦੀ, ਜੱਟ ਜਿਉਣਾ ਮੋੜ, ਜੱਟ ਤੇ ਜ਼ਮੀਨ, ਕੁਰਬਾਨੀ ਜੱਟ ਦੀ, ਜੱਟ ਪੰਜਾਬ। ਤੇ ਉਵੇਂ ਹੀ ਫਿਰ ਤੋਂ ਜੱਟ ਸ਼ਬਦ ਨੂੰ ਸੁਰਖੀਆਂ ਦੇ ਵਿੱਚ ਲੈ ਕੇ ਆਏ ਨੇ jay randhawa ਆਪਣੀ movie je jatt vigad gya ਨਾਲ।
ਜੱਟ ਸ਼ਬਦ ਫਿਲਮਾਂ ਨਾਲ ਲੰਮੇ ਸਮੇਂ ਤੋਂ ਜੁੜਿਆ, ਫਿਰ ਇੱਕ ਦੌਰ ਆਇਆ ਕਿ ਇਹਦੇ ਤੋਂ ਪਾਸੇ ਹੋਏ ਲੋਕ, ਤੁਸੀਂ ਫਿਰ ਉਹ ਦੌਰ ਨੂੰ ਵਾਪਸ ਲਿਆਉਣਾ ਚਾਹ ਰਹੇ?
ਜਿਹਦੇ ਲਈ ਪੰਜਾਬ ਮਸ਼ਹੂਰ ਆ, ਪੰਜਾਬ ਕਿਉਂ ਜਾਣਿਆ ਜਾਂਦਾ?
ਉਹ ਇਕੱਲੇ ਜੱਟਾਂ ਹੀ ਥੋੜੀ ਹੈ, ਹੋਰ ਵੀ ਬਾਕੀਆਂ 'ਚ ਵੀ ਅਣਖ ਬਰੇਵਰੀ ਹੈ।
ਕਹਿੰਦੇ ਨਹੀਂ, ਇਹੀ ਗੱਲ ਕਹਿ ਰਿਹਾ ਤੁਹਾਨੂੰ। ਬਹੁਤ ਸਾਰੇ ਸਿੰਗਰਸ ਜਾਂ ਬਹੁਤ ਸਾਰੇ ਆਰਟਿਸਟ ਇਦਾਂ ਦੇ ਨੇ ਜਿਹੜੇ ਇਸ ਵਰਡ ਦਾ ਯੂਜ਼ ਕਰਦੇ ਨੇ, ਤਾਂ ਇਹਦੇ 'ਚ ਕਿਸੇ ਤੋਂ ਆਪਾਂ ਉਹ ਥੋੜੀ ਲਈ ਦੀ ਕਾਗਜ਼ਾਂ ਤੇ ਕਿ ਦਿਖਾਓ ਤੁਸੀਂ ਹੈਗੇ ਹੋ ਕਿ ਨਹੀਂ।
movie ਕਿੱਦਾਂ ਦੀ ਆ, ਉਹਦਾ ਜਵਾਬ ਤਾਂ ਇੱਕੋ ਹੀ ਸ਼ਬਦ ਦੇ ਵਿੱਚ ਆ, ਫੈਂਟਾਸਟਿਕ। movie ਦੀ ਸਟੋਰੀ ਅਮੇਜ਼ਿੰਗ ਆ। movie ਨੂੰ ਦੇਖ ਕੇ ਇੱਕ ਮਿੰਟ ਲਈ ਵੀ ਐ ਨਹੀਂ ਲੱਗਿਆ ਕਿ ਬੇਫਾਲਤੂ ਦੇ ਵਿੱਚ ਹੀ ਐਕਸ਼ਨ ਪਾ ਰੱਖਿਆ, ਜਿਵੇਂ ਕਿ ਮੋਸਟਲੀ ਮੂਵੀਜ਼ ਦੇ ਵਿੱਚ ਹੁੰਦਾ ਕਿ ਜਿਹੜੀ ਐਕਸ਼ਨ ਮੂਵੀਜ਼ ਹੁੰਦੀਆਂ ਨੇ ਉਹ ਆਪਦੀ ਸਟੋਰੀ ਦਾ ਗਵਾਹੀ ਦਿੰਦੀਆਂ, ਸਟੋਰੀ ਦਾ ਟੇਸਟ ਨਹੀਂ ਆਉਂਦਾ ਉਹਨਾਂ ਮੂਵੀਜ਼ ਦੇ ਵਿੱਚ। ਪਰ ਇਸ ਫਿਲਮ ਦੇ ਵਿੱਚ ਇੱਕਦਮ ਐਗਜ਼ੈਕਟ ਆਪੋਜ਼ਿਟ ਆ। ਇਸ movie ਦੇ ਵਿੱਚ ਹਰ ਇੱਕ ਐਲੀਮੈਂਟ, ਹਰ ਇੱਕ ਐਕਸ਼ਨ, ਹਰ ਇੱਕ ਡਾਇਲੋਗ, ਹਰ ਇੱਕ ਪੰਚ ਲਾਈਨ, ਹਰ ਇੱਕ ਡਰਾਮਾ movie ਦੀ ਸਟੋਰੀ ਨਾਲ ਪਰਫੈਕਟਲੀ ਅਲਾਈਨ ਕਰਦਾ ਹੈ। ਇੱਕੋ ਬੰਦਾ ਜੋ ਆਪਣੇ ਪਰਿਵਾਰ ਲਈ ਕੁਝ ਵੀ ਕਰ ਗੁਜ਼ਰਨ ਦਾ ਜਜ਼ਬਾ ਰੱਖਦਾ ਹੈ, ਉਸ ਦੀ ਕਹਾਣੀ ਦਿਖਾਈ ਗਈ ਹੈ ਇੱਕ ਅਸਲੀ ਮਰਦ ਦੀ, with a little bit of comedy,
Excuse me Kiran, ਕੁੜੀ ਚੰਡੀਗੜ੍ਹ ਦੀ ਨਹੀਂ ਲੱਗਦੀ।
ਦਫਾ ਹੋ।
ਬਾਈ ਜੀ, ਐ ਤਾਂ ਪੈਂਟ ਨਹੀਂ ਸੈੱਟ ਹੁੰਦੀ ਜਿਵੇਂ ਤੂੰ ਕਰਨ ਨੂੰ ਫਿਰਦਾ।
romance
ਤੈਨੂੰ ਮੈਨੂੰ ਮਿਲਦੇ ਨੂੰ ਕਿੰਨੇ ਦਿਨ ਹੋ ਗਏ, ਪਰ ਮੈਂ ਨੋਟ ਕੀਤਾ ਤੂੰ ਨਾ ਮੈਨੂੰ ਦੂਜੀ ਨਜ਼ਰ ਨਾਲ ਨਹੀਂ ਦੇਖਿਆ, ਮੈਨੂੰ ਵਧੀਆ ਲੱਗਿਆ।
ਤੇ ਐਕਸ਼ਨ।
ਮੈਂ ਆਪਣੇ ਪਰਿਵਾਰ ਨੂੰ ਬਚਾਉਣ ਲਈ ਆਪਣੇ ਹੀ ਪਰਿਵਾਰ ਦਾ ਖੂਨ ਡੋਲਤਾ ਸੀ। ਜੇ ਜੱਟ ਫੇਰ ਵਿਗੜ ਗਿਆ ਨਾ, ਤਾਂ ਪਾਣੀਆਂ 'ਚ ਅੱਗ ਨੱਚੂਗੀ ਤੇ ਅੱਗ ਨੂੰ ਸੇਕ ਤੇਰੀਆਂ ਹੱਡੀਆਂ ਦਾ ਹੋਊਗਾ।
ਤੇ pawan malhotra ਵਿਲਨ ਦੇ ਕਿਰਦਾਰ ਦੇ ਵਿੱਚ ਨਜ਼ਰ ਆਏ ਨੇ। ਤੇ ਇੱਕ ਗੱਲ ਕਹਾਂ ਕਿ ਲੋਕਾਂ ਨੂੰ ਭਾਵੇਂ ਚੰਗੇ ਐਕਟਰ ਦੀ ਕਦਰ ਹੋਵੇ ਨਾ ਹੋਵੇ, ਪਰ ਮੈਨੂੰ ਜ਼ਰੂਰ ਆ। ਪਵਨ ਦੀ ਐਕਟਿੰਗ ਦਾ ਤਾਂ ਮੈਂ ਬਹੁਤ ਵੱਡਾ ਕਾਇਲ ਆ। ਉਹਨਾਂ ਵਰਗਾ ਵਿਲਨ ਦਾ ਰੋਲ ਕੋਈ ਵੀ ਨਹੀਂ ਇੰਡਸਟਰੀ ਦੇ ਵਿੱਚ ਨਿਭਾ ਸਕਦਾ।
ਚੰਡੀਗੜ੍ਹ ਵਿੱਚ ਸਵਾਗਤ ਹੈ। ਸਾਡੇ ਖਿਲਾਫ ਕੈਂਪੇਨਿੰਗ ਕਰੇਗਾ? ਓਏ, ਸਾਡਾ ਤਾਂ ਕੰਮ ਹੀ ਸਾਹ ਰੋਕਣਾ ਹੈ।
ਤੇ ਜੇ ਗੱਲ ਕਰਾਂ deep sehgal ਦੀ, ਤਾਂ deep sehgal ਨੇ ਆਪਣੀ ਪਰਫਾਰਮੈਂਸ ਦੇ ਨਾਲ ਸਭ ਦਾ ਦਿਲ ਜਿੱਤ ਲਿਆ। ਬਾਕੀ ਜੇ ਤੁਸੀਂ ਫਿਲਮ ਵੇਖੋਗੇ ਫੇਰ ਹੀ ਤੁਹਾਨੂੰ ਪਤਾ ਲੱਗੂਗਾ। ਤੇ ਇੱਕ ਗੱਲ ਹੋਰ ਜ਼ਰੂਰ ਕਹਿਣੀ ਚਾਹੂੰਗਾ ਕਿ ਤੁਸੀਂ ਵੀਡੀਓ ਦੇਖਤੇ ਜਾਂਦੇ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਚੁੱਪ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਓ, ਕਿਉਂਕਿ ਯਾਰ ਐਡੀ ਵਧੀਆ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਣਾ ਤਾਂ ਸਬਸਕ੍ਰਾਈਬ ਤਾਂ ਬਣਦਾ।
ਕੀ ਹੋਇਆ?
ਉਹ ਕਹਿੰਦਾ ਕੱਲ੍ਹ ਨੂੰ ਲੈ ਜੀ ਲੈਪਟਾਪ 12 ਵਜੇ। ਨਾਲ ਦਾ ਹੱਸ ਪਿਆ, ਉਹ ਕਹਿੰਦਾ ਇਹਨੂੰ ਕੀ ਲੋੜ ਆ 12 ਵਜੇ ਸੱਦਣ ਦੀ, ਇਹਨਾਂ ਦੇ ਤਾਂ 24 ਘੰਟੇ 12 ਵੱਜੇ ਹੀ ਰਹਿੰਦੇ ਆ।
ਮੁਗਲ ਖੁੱਡਾਂ 'ਚ ਵੜ ਜਾਂਦੇ ਸੀ ਜਦੋਂ 12 ਵਜਦੇ ਸੀ, ਕਹਿੰਦੇ ਸੀ ਸਰਦਾਰ ਆ ਗਏ, ਜਿਨ੍ਹਾਂ ਦੇ ਪੈਰੀ ਪੈਣਾ ਚਾਹੀਦਾ ਉਹਨਾਂ ਦੇ ਹੱਥੀਂ ਨਹੀਂ ਪਈਦਾ।